ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਬਲਕਿ ਤੀਹ ਤੋਂ ਵੱਧ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਸੌ ਤੋਂ ਵੱਧ ਮੁੰਡੇ ਬੀਤੀ ਰਾਤ ਹਲਕਾ ਲੋਹੀਆਂ ਦੇ ਪਿੰਡ ਪਿੱਪਲੀ ਦੇ ਵਿੱਚ ਦਾਖਲ ਹੋ ਜਾਂਦੇ ਨੇ। ਪਿੰਡ ਵਿੱਚ ਅਜਿਹੀ ਗੁੰਡਾਗਰਦੀ ਕਰਦੇ ਨੇ ਕਿ ਜਿਸ ਦੀਆਂ ਖੌਫਨਾਕ ਤਸਵੀਰਾਂ ਦੇਖ ਤੁਹਾਡੇ ਹੋਸ਼ ਫਾਕਤਾ ਹੋ ਜਾਣਗੇ। ਦਰਅਸਲ ਬੀਤੀ ਰਾਤ ਪਿੰਡ ਪਿੱਪਲੀ ਦੇ ਵਿੱਚ ਕਸ਼ਮੀਰ ਕੌਰ ਅਤੇ ਉਸ ਦਾ ਪਤੀ ਬਲਵਿੰਦਰ ਸਿੰਘ ਇਕੱਲੇ ਸੀ। ਇਸੇ ਦੌਰਾਨ ਘਰ ਵਿੱਚ ਵੜ ਕੇ ਸੌ ਤੋਂ ਵੱਧ ਮੁੰਡਿਆਂ ਨੇ ਦੋਵਾਂ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕਰ ਦਿੱਤੀ। ਇੰਨਾ ਹੀ ਨਹੀਂ, ਘਰ ਦੇ ਇੱਕ ਇੱਕ ਸਮਾਨ ਦੀ ਭੰਨ ਤੋੜ ਵੀ ਕੀਤੀ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਘਰ ਦਾ ਬੁਰਾ ਹਾਲ ਕਰ ਦਿੱਤਾ। ਇਸ ਖੌਫਨਾਕ ਵਾਰਦਾਤ ਦੀਆਂ ਆਵਾਜ਼ਾਂ ਸੁਣ ਕੇ ਪੂਰਾ ਪਿੰਡ ਦਹਿਲ ਉੱਠਿਆ ਤੇ ਪਿੰਡ ਵਾਸੀ ਮਦਦ ਲਈ ਘਰਾਂ ਚੋਂ ਭੱਜ ਕੇ ਆਏ ਤੇ ਪੂਰੇ ਪਿੰਡ ਵਿੱਚ ਗਾਹ ਪੈ ਗਿਆ। ਹੈਰਾਨੀ ਤਾਂ ਉਦੋਂ ਹੋਈ ਜਦੋਂ ਉਹ ਮੁੰਡੇ ਘਰ ਦਾ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ, ਜਿਸ ਦੇ ਵਿੱਚ ਟਰੈਕਟਰ, ਬੁਲਟ ਮੋਟਰਸਾਈਕਲ, ਸੋਨਾ ਚਾਂਦੀ, ਗਹਿਣੇ ਅਤੇ ਹੋਰ ਵੀ ਕੀਮਤੀ ਸਮਾਨ ਸ਼ਾਮਲ ਸੀ। ਹਸਪਤਾਲ ਦੇ ਵਿੱਚ ਦਾਖਲ ਪੀੜਤ ਕਸ਼ਮੀਰ ਕੌਰ ਨੇ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ।
ਤੁਹਾਡਾ ਜੀ?
ਕਸ਼ਮੀਰ ਕੌਰ।
ਕਿਹੜਾ ਪਿੰਡ ਆ?
ਚੱਕ ਪਿੱਪਲੀ। ਪਿੱਪਲੀ ਕੀ ਚੱਕ ਪਿੱਪਲੀ।
ਹਾਂ, ਤੇ ਕੀ ਮਾਮਲਾ ਹੈ ਲੜਾਈ ਦਾ ਜਿਹੜਾ, ਕਿੱਦਾਂ ਲੜਾਈ ਹੋਈ?
ਕੋਈ ਪਤਾ ਨਹੀਂ ਭਾਜੀ ਲੜਾਈ ਦੇ ਮਾਮਲੇ ਦਾ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਤੇ ਰੋਟੀ ਖਾਣ ਲੱਗੇ ਸੀਗੇ, ਉਹਨਾਂ ਦਾ ਸੌ ਡੂਢ ਸੌ ਮੋਟਰਸਾਈਕਲ ਆਇਆ, ਉਹ ਆਉਂਦੇ ਇੱਕ ਵੱਟੇ ਹੀ ਇੱਟਾਂ ਮਾਰਨ ਲੱਗ ਪਏ, ਸਾਡੇ ਬਹਿ 'ਚ ਪਈਆਂ ਸੀ। ਮੁੜ ਕੇ ਉਹ ਦਾਤਰਾਂ ਨਾਲ ਵੱਢਣ ਲੱਗ ਪਏ, ਅੰਦਰ ਭੱਜ ਕੇ ਮੇਰੇ ਮਗਰ ਵੜ ਗਏ ਤਿੰਨ ਚਾਰ ਬੰਦੇ। ਮੈਂ ਮਿੰਨਤਾਂ ਕਰ ਕਰ ਛੁੱਟੀ, ਉਹਨਾਂ ਨੇ ਦਾਤਰ ਦੂਤਰ ਮੇਰੇ ਮਾਰੇ, ਮੈਂ ਭੱਜ ਕੇ ਰਸੋਈ 'ਚ ਵੜ ਗਈ। ਰਸੋਈ 'ਚ ਦਾਤਰ ਮੇਰੇ ਮਾਰ ਕੇ ਤੇ ਕਹਿੰਦਾ ਤੇਰੇ ਗੋਲੀ ਮਾਰ ਦੂੰ ਮਾਤਾ, ਭੱਜ ਜਾ ਨਹੀਂ ਤੇ ਇੱਥੋਂ। ਮੈਂ ਭੱਜ ਕੇ ਬਾਹਰ ਹੋ ਗਈ ਹਾਂ, ਕੰਨਾਂ ਦੇ ਵਾਲੀਆਂ ਮੇਰੇ ਧੂਹ ਕੇ ਲੈ ਗਏ ਲਾਹ ਕੇ ਤੇ ਘਰ ਵਾਲੇ ਮੇਰੇ ਨੂੰ ਮਾਰ ਮਾਰ ਦਾਤਰ ਵੱਢ ਕੇ ਐਨ ਟਰੈਕਟਰ ਵੀ ਲੈ ਗਏ ਚੱਕ ਕੇ ਤੇ ਬੁਲਟ ਮੋਟਰਸਾਈਕਲ ਵੀ ਲੈ ਗਏ ਚੱਕ ਕੇ ਤੇ ਸਾਰਾ ਕੁਝ ਚੱਕ ਲਗਾਏ। ਘਰ ਵਾਲਾ ਮੇਰੇ ਨੂੰ ਐਨ ਚੰਗੀ ਤਰ੍ਹਾਂ ਮਾਰ ਗਏ। ਮੇਰੇ ਟਰੈਕਟਰ ਦੇ ਨਾਲ ਹੀ ਮੇਰੇ ਦਿਓਰ ਦਾ ਵੀ ਘਰ ਢਾਹ ਗਏ, ਮੇਰੇ ਦੂਜੇ ਦਿਓਰ ਦਾ ਵੀ ਢਾਹ ਗਏ। ਟਰੈਕਟਰ ਸਾਡੇ ਨਾਲ ਹੀ ਮਾਰ ਮਾਰ ਕੇ ਸਾਡੇ ਸਾਰੀਆਂ ਚੀਜ਼ਾਂ ਭੰਨ ਦਿੱਤੀਆਂ, ਕਿਰਪਾਨਾਂ ਮਾਰ ਮਾਰ।
ਕੋਈ ਲੁੱਟ ਖੋਹ?
ਲੁੱਟ ਖੋਹ, ਜਿੰਨਾ ਸੋਨਾ ਸੀ, ਪੈਲੀ ਦੇ ਕਾਗਜ਼ ਪੱਤਰ ਸੀ, ਸਾਰਾ ਕੁਛ ਲੈ ਗਏ, ਕੁਛ ਨਹੀਂ ਛੱਡਿਆ ਉਹਨਾਂ ਨੇ।
ਉਧਰ ਜਦੋਂ ਇਸ ਬਾਬਤ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਇਹ ਸਾਰੀ ਕਹਾਣੀ ਪੁੱਠੀ ਪੈਂਦੀ ਨਜ਼ਰ ਆਈ।
ਹਾਂਜੀ ਸਰ, ਇਹ ਕੀ ਮਾਮਲਾ ਅੱਜ ਦਾ ਜਿਹੜਾ?
ਇਹ ਬੀਤੀ ਸ਼ਾਮ ਮਿਤੀ ਤਿੰਨ ਅੱਠ ਵੀਹ ਸੌ ਚੌਵੀ ਨੂੰ ਕਰੀਬ ਅੱਠ ਸਵਾ ਅੱਠ ਵਜੇ ਪਿਪਲੀ ਪਿੰਡ ਦੇ ਵਿੱਚ ਸਵਰਨ ਸਿੰਘ ਜ਼ਿਮੀਂਦਾਰ ਆ, ਉਹਨੇ ਪੁਰਾਣੀ ਪੰਜਾਹ ਕੁ ਸਾਲ ਤੋਂ ਇੱਕ ਜ਼ਮੀਨ ਜਿਹੜੀ ਹੈਗੀ ਆ ਲਈ, ਜਿਹਦੇ ਉੱਤੇ ਉਹ ਕਾਸ਼ਤ ਕਰ ਰਿਹਾ।
ਉਹ ਜ਼ਮੀਨ ਅੱਗੋਂ ਕੋਈ ਦੋ ਭਰਾ ਨੇ, ਚਾਚੇ ਤਾਏ ਦੇ ਪੁੱਤ ਭਰਾ ਦਾਰਾ ਸਿੰਘ, ਦਰਬਾਰਾ ਸਿੰਘ, ਤਲਵੰਡੀ ਬੂਟਿਆਂ ਦੇ, ਉਹਨਾਂ ਨੇ ਮੁੱਲ ਲਈ ਆ। ਤੇ ਉਹ ਹੁਣ ਰਾਤ ਇਹ ਜਿਹੜੇ ਦਰਬਾਰਾ ਆਪਣਾ ਸੌਰੀ ਸਵਰਨ ਸਿੰਘ ਦਾ ਮੁੰਡਾ ਬਲਵਿੰਦਰ ਸਿੰਘ ਤੇ ਉਹਦੀ ਨੂੰਹ ਕਸ਼ਮੀਰ ਕੌਰ ਆਪਣੇ ਘਰ ਸੀਗੀ ਬੱਚੀ ਦੇ ਨਾਲ, ਛੋਟੀ ਨਾਲ। ਉੱਥੇ ਕੋਈ ਜਿਹੜੇ ਹੈਗੇ ਆ ਇਹਨਾਂ ਨੇ ਬੰਦੇ ਭੇਜੇ ਆਪਣੇ ਕਾਫੀ ਵੱਡੀ ਤਾਦਾਦ ਦੇ ਵਿੱਚ, ਤੇ ਜਿਨ੍ਹਾਂ ਬੰਦਿਆਂ ਨੇ ਇਹਨਾਂ ਦੇ ਘਰ ਜਿਹੜਾ ਸੀਗਾ ਉਹ ਕਾਫੀ ਆਣ ਕੇ ਭੰਨ ਤੋੜ ਕੀਤੀ ਤੇ ਬਲਵਿੰਦਰ ਸਿੰਘ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਜਿਹੜੀਆਂ ਹੈਗੀਆਂ ਵਾ ਉਹ ਸੱਟਾਂ ਮਾਰੀਆਂ। ਤੇ ਜਿਹੜੀ ਬੀਬੀ ਕਸ਼ਮੀਰ ਕੌਰ ਆ ਉਹਦੇ ਵੀ ਕਾਫੀ ਸੱਟਾਂ ਮਾਰੀਆਂ, ਉਹਦੇ ਕੰਨਾਂ ਦੀਆਂ ਵਾਲੀਆਂ ਵੀ ਜਾਂਦਿਆਂ ਲਾਹ ਕੇ ਲੈ ਗਏ ਘਰੋਂ, ਹੋਰ ਸੋਨੇ ਦੇ ਗਹਿਣੇ, ਕੈਸ਼ ਤੇ ਪ੍ਰਾਪਰਟੀ ਨਾਲ ਰਿਲੇਟਡ ਡਾਕੂਮੈਂਟ ਜਿਹੜੇ ਹੈਗੇ ਉਹ ਵੀ ਲੈ ਗਏ ਜੀ ਉਹ। ਤੇ ਮੌਕੇ 'ਤੇ ਅਸੀਂ ਜਾ ਕੇ ਸਾਰਾ ਕੁਛ ਦੇਖ ਪਰਖ ਕੇ ਤੇ ਜਿਹੜੀ ਬੀਬੀ ਕਸ਼ਮੀਰ ਕੌਰ ਆ ਇਹ ਸਿਵਲ ਹਸਪਤਾਲ ਲੋਹੀਆਂ ਦਾਖਲ ਆ, ਇਹਦਾ ਬਿਆਨ ਕਲਮ ਬੰਦ ਕਰਕੇ ਮੁਕੱਦਮਾ ਰਜਿਸਟਰ ਕਰਤਾ ਕਸੂਰਵਾਰ ਵਿਅਕਤੀਆਂ ਦੇ ਖਿਲਾਫ। ਤੇ ਜਿਹੜਾ ਉਹਦਾ ਕਸ਼ਮੀਰ ਕੌਰ ਦਾ ਹਸਬੈਂਡ ਆ ਉਹਦੇ ਸੱਟਾਂ ਜ਼ਿਆਦੀਆਂ ਸੀਗੀਆਂ, ਉਹ ਉਹਨਾਂ ਨੂੰ ਅਗਾਂਹ ਵੱਡੇ ਹਸਪਤਾਲ ਰੈਫਰ ਕਰਤਾ ਹੈਗਾ। ਉਹਦੀ ਵੀ ਜਦੋਂ ਇਨਫੋਰਮੇਸ਼ਨ ਆਉਂਦੀ ਆ ਤੇ ਅਸੀਂ ਉਹਦਾ ਵੀ ਬਿਆਨ ਕਲਮ ਬੰਦ ਕਰਕੇ ਜਿਹੜਾ ਹੈਗਾ ਬਣਦੀ ਕਾਰਵਾਈ ਕਰਾਂਗੇ।
ਪੁਲਿਸ ਦੇ ਮੁਤਾਬਕ ਇਸ ਵਾਰਦਾਤ ਦੇ ਪਿੱਛੇ ਜ਼ਮੀਨੀ ਵਿਵਾਦ ਹੈ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਮੁਲਜ਼ਮਾਂ ਨੂੰ ਕਾਬੂ ਕਰਕੇ ਸਖਤ ਕਾਰਵਾਈ ਕੀਤੀ ਜਾਵੇਗੀ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਆਖਿਰ ਕਦੋਂ ਤੱਕ ਮੁਲਜ਼ਮਾਂ ਨੂੰ ਫੜ ਕੇ ਸਲਾਖਾਂ ਪਿੱਛੇ ਸੁੱਟੇਗੀ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।